ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਦੇ ਪ੍ਰਸੰਗ ਨੂੰ ਅੱਗੇ ਤੋਰਦੇ ਹਾਂ ਜੀ। ਜਦੋਂ ਇਸ ਤਰ੍ਹਾਂ ਦੋਹਾਂ ਪਾਸਿਆਂ ਤੋਂ ਯੁੱਧ ਦੀਆਂ ਤਿਆਰੀਆਂ ਹੋਣ ਦੀ ਖਬਰ ਰਾਜਾ ਮੇਦਨੀ ਪ੍ਰਕਾਸ਼ ਨਾਹਨਪਤੀ ਨੇ ਸੁਣੀ, ਤਾਂ ਉਸਨੇ ਆਪਸ ਵਿੱਚ ਦੀ ਇਸ ਦੁਰਘਟਨਾ ਨੂੰ ਰੋਕਣ ਵਾਸਤੇ ਗੁਰੂ ਜੀ ਨੂੰ ਲਿਖਿਆ ਕਿ ਆਪ ਮੇਰੇ ਪਾਸ ਰਾਜ ਵਿੱਚ ਚਰਨ ਪਾ ਕੇ ਮੈਨੂੰ ਖੁਸ਼ੀਆਂ ਬਖਸ਼ੋ। ਇਸ ਦਾ ਇੱਕ ਕਾਰਨ ਇਹ ਵੀ ਸੀ ਕਿ ਮੇਦਨੀ ਪ੍ਰਕਾਸ਼ ਦਾ ਆਪਣੇ ਗੁਆਂਢੀ ਰਾਜਾ ਫਤਿਹ ਸ਼ਾਹ ਗੜਵਾਲੀਏ ਨਾਲ ਕੁਝ ਚਿਰ ਤੋਂ ਵਿਰੋਧ ਚੱਲ ਰਿਹਾ ਸੀ। ਉਸਨੇ ਇਹ ਸੋਚ ਕੇ ਕਿ ਗੁਰੂ ਜੀ ਆਪ ਜੰਗ ਦੇ ਬੜੇ ਯੋਧੇ ਹਨ, ਉਹਨਾਂ ਪਾਸ ਯੋਧਿਆਂ ਦੀ ਇੱਕ ਸੈਨਾ ਵੀ ਹੈ, ਕਰਾਮਾਤ ਵਿੱਚ ਗੁਰੂ ਜੀ ਪੂਰਨ ਹਨ, ਜੇਕਰ ਗੁਰੂ ਜੀ ਮੇਰੇ ਪਾਸ ਆ ਜਾਣ ਤਾਂ ਮੈਨੂੰ ਰਾਜਾ ਫਤਿਹ ਸ਼ਾਹ ਦਾ ਕੋਈ ਡਰ ਨਹੀਂ ਰਹੇਗਾ। ਇਹਨਾਂ ਵਿਚਾਰਾਂ ਕਰਕੇ ਰਾਜਾ ਨਾਹਨ ਨੇ ਗੁਰੂ ਜੀ ਪਾਸ ਆਪਣਾ ਵਜ਼ੀਰ ਭੇਜ ਕੇ ਬੇਨਤੀ ਕੀਤੀ ਕਿ ਮੇਰੇ ਰਾਜ ਦਾ ਪਹਾੜੀ ਇਲਾਕਾ ਅਤੇ ਜਮਨਾ ਦਾ ਕਿਨਾਰਾ ਬੜਾ ਸੁੰਦਰ ਤੇ ਰਮਣੀਕ ਹੈ। ਜੇਕਰ ਆਪ ਆਪਣਾ ਨਿਵਾਸ ਇੱਥੇ ਲੈ ਆਵੋ ਤਾਂ ਮੈਂ ਆਪਣੇ ਧੰਨ ਭਾਗ ਸਮਝਾਂਗਾ। ਆਪਣੇ ਯੋਧਿਆਂ ਨਾਲ ਵਿਚਾਰ ਕਰਕੇ ਗੁਰੂ ਜੀ ਨੇ ਨਾਹਨ ਰਾਜੇ ਦੀ ਬੇਨਤੀ ਪ੍ਰਵਾਨ ਕਰਕੇ ਤਿਆਰੀ ਦਾ ਹੁਕਮ ਦੇ ਦਿੱਤਾ ਅਤੇ ਰਣਜੀਤ ਨਗਾਰੇ ਦੀ ਗੂੰਜ ਨਾਲ ਵੈਸਾਖ ਸਤਾਰਾਂ ਸੌ ਇਕਤਾਲੀ ਨੂੰ ਆਪਣੇ ਪਰਿਵਾਰ ਅਤੇ ਯੋਧਿਆਂ ਸਹਿਤ ਨਾਹਨ ਰਾਜ ਨੂੰ ਚੱਲ ਪਏ। ਅਨੰਦਪੁਰ ਤੋਂ ਚੱਲ ਕੇ ਆਪ ਜੀ ਨੇ ਪਹਿਲਾਂ ਵਿਸ਼ਰਾਮ ਕੀਰਤਪੁਰ ਕੀਤਾ। ਫਿਰ ਪੜਾਓ ਪੜਾਈ ਚੱਲ ਕੇ ਚਾਰ ਪੰਜ ਦਿਨਾਂ ਉਪਰੰਤ ਨਾਹਨ ਰਾਜ ਵਿੱਚ ਪਹੁੰਚ ਗਏ। ਆਪ ਜੀ ਦੇ ਪ੍ਰਵੇਸ਼ ਦੀ ਜਦ ਰਾਜਾ ਮੇਦਨੀ ਪ੍ਰਕਾਸ਼ ਨੂੰ ਖਬਰ ਹੋਈ ਤਾਂ ਉਸਨੇ ਬੜੇ ਪ੍ਰੇਮ ਤੇ ਸਤਿਕਾਰ ਨਾਲ ਇੱਕ ਸੁੰਦਰ ਬਾਗ ਵਿੱਚ ਡੇਰਾ ਕਰਾ ਦਿੱਤਾ। ਦੂਸਰੇ ਦਿਨ ਰਾਜੇ ਨੇ ਗੁਰੂ ਜੀ ਨੂੰ ਨਾਲ ਲੈ ਕੇ ਜਮਨਾ ਦੇ ਕਿਨਾਰੇ ਇੱਕ ਰਮਣੀਕ ਅਸਥਾਨ ਵਿਖਾਇਆ, ਜਿਸ ਨੂੰ ਗੁਰੂ ਜੀ ਨੇ ਪਸੰਦ ਕਰਕੇ ਆਪਣਾ ਡੇਰਾ ਲਾਉਣ ਦਾ ਹੁਕਮ ਦੇ ਦਿੱਤਾ। ਕੁਝ ਦਿਨ ਤੰਬੂਆਂ ਕਨਾਤਾਂ ਵਿੱਚ ਬਿਸਰਾਮ ਕਰਕੇ ਗੁਰੂ ਜੀ ਨੇ ਉੱਥੇ ਇੱਕ ਕਿਲ੍ਹਾ ਬਣਾਉਣਾ ਆਰੰਭ ਕਰ ਦਿੱਤਾ ਅਤੇ ਰਾਜਾ ਨਾਹਨ ਨੇ ਹਰ ਪ੍ਰਕਾਰ ਦੀ ਸਹਾਇਤਾ ਕਰਕੇ ਇਸ ਨੂੰ ਛੇਤੀ ਹੀ ਮੁਕੰਮਲ ਕਰਵਾ ਦਿੱਤਾ। ਗੁਰੂ ਜੀ ਨੇ ਆਪਣੇ ਇਸ ਨਿਵਾਸ ਅਸਥਾਨ ਦਾ ਨਾਮ ਪਾਉਂਟਾ ਰੱਖਿਆ। ਇੱਥੇ ਟਿਕ ਕੇ ਗੁਰੂ ਜੀ ਨੇ ਚੰਗੇ ਘੋੜੇ, ਸ਼ਸਤਰ ਅਤੇ ਜਵਾਨ ਭਰਤੀ ਕਰਕੇ ਇੱਕ ਤਕੜੀ ਸੈਨਾ ਤਿਆਰ ਕਰ ਲਈ। ਗੁਰੂ ਜੀ ਆਪਣੇ ਯੋਧਿਆਂ ਨਾਲ ਰੋਜ਼ ਸ਼ਿਕਾਰ ਜਾਂਦੇ ਅਤੇ ਯੁੱਧ ਵਿੱਦਿਆ ਦਾ ਅਭਿਆਸ ਕਰਦੇ ਰਹਿੰਦੇ। ਸੰਗਤ ਜੀ, ਜਦੋਂ ਗੁਰੂ ਪਾਤਸ਼ਾਹ ਜੀ ਦੇ ਜੀਵਨ ਪ੍ਰਸੰਗ ਸਾਂਝੇ ਕਰੀਦੇ ਨੇ, ਕਈ ਦਫਾ ਮਨ ਜਿਸ ਤਰ੍ਹਾਂ ਉਛਲ ਆਉਂਦਾ ਹੈ। ਗੁਸਤਾਖੀ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।